ਪਾਲਕ ਦੀ ਗੱਲ ਕੀਤੀ ਜਾਂਦੀ ਹੈ ਕਿ ਹਰੇ ਪੱਤੇਦਾਰ ਸਬਜ਼ੀਆਂ ਦੇ ਵਿੱਚ ਪਾਲਕ ਵਿੱਚ ਜੀ ਸਾਨੂੰ ਆਇਰਨ ਚੰਗੀ ਮਾਤਰਾ ਵਿੱਚ ਮਿਲਦਾ ਹੈ। ਜਿਨ੍ਹਾਂ ਨੂੰ ਆਇਰਨ ਦੀ ਡੈਫੀਸ਼ੀਐਂਸੀ ਹੁੰਦੀ, ਉਹਨਾਂ ਨੂੰ ਕਿਹਾ ਜਾਂਦਾ ਤੁਸੀਂ ਪਾਲਕ ਜ਼ਰੂਰ ਖਾਓ। ਸੋ ਪਾਲਕ ਦੇ ਨਾਲ ਨਾਲ ਮੈਂ ਬਾਕੀ ਵੀ ਤੁਹਾਨੂੰ ਦੱਸਾਂਗੀ ਕਿ ਕਿਹੜੇ ਪੱਤੇਦਾਰ ਸਬਜ਼ੀਆਂ ਦੇ ਵਿੱਚ ਤੁਹਾਨੂੰ ਸਭ ਤੋਂ ਵੱਧ ਆਇਰਨ ਮਿਲਣ ਵਾਲਾ ਹੈ। ਸਭ ਤੋਂ ਪਹਿਲਾਂ ਇੱਥੇ ਆਪਾਂ ਹੁਣ ਗੱਲ ਕਰ ਲਈਏ ਨਾ, ਇਸ ਦੇ ਵਿੱਚ ਤਾਂ ਰਹਿਣਗੇ ਜੀ ਚੁਕੰਦਰ ਦੇ ਜਿਹੜੇ ਪੱਤੇ ਹੁੰਦੇ ਨੇ, ਉਸ ਦੇ ਵਿੱਚ ਬਹੁਤ ਅੱਛਾ ਆਇਰਨ ਮਿਲ ਜਾਂਦਾ ਹੈ, ਜਿਸ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਪਰ ਸੌ ਗ੍ਰਾਮ ਜਿਹੜੇ ਚੁਕੰਦਰ ਦੇ ਪੱਤਿਆਂ ਦੇ ਪਿੱਛੇ ਪੰਜ ਪੁਆਇੰਟ ਅੱਠ ਜ਼ੀਰੋ ਮਿਲੀਗ੍ਰਾਮ ਤੁਹਾਨੂੰ ਆਇਰਨ ਮਿਲਦਾ ਹੈ। ਮੇਥੀ ਜਿਹੜੀ ਹੈ, ਮੇਥੀ ਦੇ ਪੱਤੇ ਜਿਹੜੇ ਹੁੰਦੇ ਆ, ਉਸ ਦੇ ਵਿੱਚ ਵੀ ਪਰ ਸੌ ਗ੍ਰਾਮ ਦੇ ਪਿੱਛੇ ਪੰਜ ਪੁਆਇੰਟ ਛੇ ਨੌਂ ਮਿਲੀਗ੍ਰਾਮ ਤੁਹਾਨੂੰ ਆਇਰਨ ਮਿਲ ਜਾਂਦਾ ਹੈ। ਕੱਦੂ ਦੇ ਪੱਤੇ ਹੁੰਦੇ ਆ, ਉਸ ਦੇ ਵਿੱਚ ਵੀ ਪੰਜ ਪੁਆਇੰਟ ਪੰਜ ਅੱਠ ਮਿਲੀਗ੍ਰਾਮ ਤੁਹਾਨੂੰ ਆਇਰਨ ਮਿਲ ਰਿਹਾ ਹੈ। ਸੋ ਇਹ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਪੱਤਿਆਂ ਦਾ ਮੈਂ ਜ਼ਿਕਰ ਕੀਤਾ ਹੈ, ਤਾਂ ਤੁਸੀਂ ਜ਼ਰੂਰ ਇਸ ਨੂੰ ਜਦੋਂ ਅਸੀਂ ਪਰੌਂਠੀਆਂ ਬਣਾਉਂਦੇ ਆ, ਉਸ ਦੇ ਵਿੱਚ ਕੱਟ ਕੇ ਐਡ ਕਰੋ। ਡੇਲੀ ਡਾਈਟ ਵਿੱਚ ਤੁਸੀਂ ਅਗਰ ਇਹਨਾਂ ਚੀਜ਼ਾਂ ਨੂੰ ਸ਼ਾਮਿਲ ਕਰਦੇ ਹੋ ਤਾਂ ਆਇਰਨ ਬਹੁਤ ਚੰਗੀ ਮਾਤਰਾ ਵਿੱਚ ਸਾਡੀ ਡੇਲੀ ਰਿਕੁਆਇਰਮੈਂਟ ਨੂੰ ਪੂਰੀ ਕਰ ਸਕਦਾ। ਤੇ ਉੱਥੇ ਜਦੋਂ ਆਪਾਂ ਪਾਲਕ ਦੀ ਗੱਲ ਕਰ ਲਈਏ, ਜਿਸ ਨੂੰ ਕਿ ਮੇਨ ਆਇਰਨ ਦਾ ਸੋਰਸ ਮੰਨਿਆ ਜਾਂਦਾ ਹੈ, ਤਾਂ ਪਾਲਕ ਦੇ ਵਿੱਚ ਪਰ ਸੌ ਗ੍ਰਾਮ ਦੇ ਪਿੱਛੇ ਸਿਰਫ ਦੋ ਪੁਆਇੰਟ ਨੌਂ ਪੰਜ ਐਮ ਜੀ, ਯਾਨੀ ਕਿ ਦੋ ਪੁਆਇੰਟ ਨੌਂ ਪੰਜ ਮਿਲੀਗ੍ਰਾਮ ਆਇਰਨ ਮਿਲ ਰਿਹਾ ਪਰ ਸੌ ਗ੍ਰਾਮ ਦੇ ਪਿੱਛੇ। ਨਾਲ ਹੀ ਮੂਲੀ ਦੇ ਪੱਤੇ ਜਿਹੜੇ ਹੈ, ਮੂਲੀ ਦੇ ਪੱਤਿਆਂ ਦੇ ਵਿੱਚ ਪਾਲਕ ਤੋਂ ਵੀ ਜ਼ਿਆਦਾ ਆਇਰਨ ਮਿਲ ਰਿਹਾ ਹੁੰਦਾ ਹੈ, ਜਿਸ ਵਿੱਚ ਕਿ ਤਿੰਨ ਪੁਆਇੰਟ ਅੱਠ ਦੋ ਮਿਲੀਗ੍ਰਾਮ ਆਇਰਨ ਮਿਲ ਰਿਹਾ ਪਰ ਸੌ ਗ੍ਰਾਮ ਦੇ ਪਿੱਛੇ। ਸੋ ਮੂਲੀ ਦੇ ਪੱਤੇ ਵੀ ਤੁਸੀਂ ਇਸਤੇਮਾਲ, ਜਿਹੜੇ ਫਰੈਸ਼ ਹੁੰਦੇ ਨੇ, ਬੜੇ ਸੌਫਟ ਸੌਫਟ ਪੱਤੇ ਹੁੰਦੇ ਨੇ, ਇਹਨਾਂ ਨੂੰ ਕੱਟ ਕੇ ਵੀ ਤੁਸੀਂ ਜਿਵੇਂ ਪਰੌਂਠੇ ਬਣਾਉਣ ਲੱਗੇ ਹੋ, ਬੱਚਿਆਂ ਦੇ ਲਈ ਟਿਫਨ ਰੈਡੀ ਕਰਦੇ ਹੋ, ਉਸ ਦੇ ਵਿੱਚ ਮੂਲੀ ਦੇ ਪੱਤਿਆਂ ਦੇ ਪਰੌਂਠੇ ਬਣਾ ਕੇ ਅਗਰ ਤੁਸੀਂ ਬੱਚਿਆਂ ਨੂੰ ਖਿਲਾਉਂਦੇ ਹੋ ਜਾਂ ਕੋਈ ਸਬਜ਼ੀ ਬਣਾ ਰਹੇ ਹੋ, ਉਸ ਦੇ ਵਿੱਚ ਵੀ ਤੁਸੀਂ ਐਡ ਕਰ ਦਿਓ, ਤਾਂ ਇਹ ਜੋ ਹੈ ਬਿਲਕੁਲ ਤੁਸੀਂ ਆਇਰਨ ਦੀ ਜਿਹੜੀ ਡੈਫੀਸ਼ੀਐਂਸੀ ਨੂੰ ਰਿਕਵਰ ਕਰਨ ਦੇ ਵਿੱਚ ਇਸ ਦਾ ਇਸਤੇਮਾਲ ਕਰ ਸਕਦੇ ਹੋ। ਜਿਹੜੇ ਆਪਾਂ ਸਰੋਂ ਦੇ ਪੱਤੇ, ਸਰੋਂ ਦਾ ਸਾਗ ਅਸੀਂ ਸਾਰੇ ਖੁਸ਼ ਹੋ ਕੇ ਖਾਂਦੇ ਆ, ਉਸ ਦੇ ਵਿੱਚ ਵੀ ਪਰ ਸੌ ਗ੍ਰਾਮ ਦੇ ਪਿੱਛੇ ਦੋ ਪੁਆਇੰਟ ਅੱਠ ਚਾਰ ਮਿਲੀਗ੍ਰਾਮ ਆਇਰਨ ਮਿਲ ਰਿਹਾ ਹੁੰਦਾ ਹੈ। ਸੋ।